ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਆਪਾਂ ਖੜੇ ਆ ਭਾਖੜਾ ਟੱਪ ਕੇ ਦਿੱਲੀ ਵਾਲੀ ਸਾਈਡ ਨੂੰ। ਆਪਾਂ ਖੜੇ ਆ ਇਸ ਵੇਲੇ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਜਿਹੜਾ ਹੈਗਾ, ਦਿੱਲੀ ਤੋਂ ਕਟੜਾ ਜਾਣ ਵਾਲੀ ਤੇ ਕਟੜੇ ਤੋਂ ਦਿੱਲੀ ਨੂੰ ਆਉਣ ਵਾਲੀ, ਤੇ ਇਹ ਦੋਨੇ ਪਾਸਾਂ ਦਾ ਜਿਹੜਾ ਕੰਮ ਆ ਹਜੇ ਵਿੱਚ ਵਿਚਾਲੇ ਪਿਆ ਜੀ। ਦੋਨੇ ਪਾਸੇ ਹਜੇ ਜਿਹੜੇ ਪੁਲ ਬਣੇ ਨੇ। ਸਾਹਮਣੇ ਆ ਪੁਲ ਦੇ ਪਿਛਲੇ ਪਾਸੇ ਦੋ ਕਿਲੋਮੀਟਰ ਪਿੱਛੇ ਜਿਹੜਾ ਘੱਗਰ ਦਾ ਪੁਲ ਆ, ਉਹ ਵੀ ਹਜੇ ਇਨਕੰਪਲੀਟ ਆ, ਤੇ ਕੰਪਲੀਟ ਹੋਣ ਤੇ ਉਹਦੀ ਵੀਡੀਓ ਤੁਹਾਨੂੰ ਆਪਾਂ ਪਾਵਾਂਗੇ। ਤੇ ਇਹ ਆਪਾਂ ਦੋ ਕਿਲੋਮੀਟਰ ਆਪਾਂ ਘੱਗਰ ਤੋਂ ਟੱਪ ਆਏ ਆ ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਕੰਮ ਕਿੱਥੇ ਕੁ ਤੱਕ ਹੋਇਆ ਵਾ। ਮੇਰੇ ਨਾਲ ਬਣੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰ ਲਓ। ਆਹ ਦੇਖੋ ਜੇ ਬਾਉਂਡਰੀ ਵਾਲ ਵੀ ਵਿੱਚ ਵਿਚਾਲੇ ਕੋਈ ਡਿੱਗੀ ਪਈ ਆ ਕਿਤੋਂ, ਕੋਈ ਕਿਵੇਂ ਆ। ਹਾਂਜੀ, ਇਹ ਇਸ ਤਰ੍ਹਾਂ ਇੱਥੇ ਕੰਮ ਜਿਹੜਾ ਨਿਰੰਤਰ ਉਹ ਚੱਲ ਰਿਹਾ। ਚੱਲਦੇ ਹਾਂ ਆਪਾਂ, ਬਣੇ ਰਹੋ ਮੇਰੇ ਨਾਲ। ਲਓ ਜੀ, ਕਿੱਕ ਮਾਰਦੇ ਆ, ਚੱਲਦੇ ਆ। ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ, ਉਹ ਗਾਣਾ ਤੁਸੀਂ ਸੁਣਿਆ ਹੋਣਾ। ਇਹ ਕਿੱਕ ਤਾਂ ਹੈ ਨਹੀਂ ਜਿਹਦੇ ਮੋਟਰਸਾਈਕਲ ਨੂੰ ਸੈਲਫ ਹੈ, ਪਹਿਲੀ ਸੈਲਫ ਤੇ ਸਟਾਰਟ ਇਹ ਹੋ ਜਾਂਦਾ। ਲਓ ਜੀ, ਆਪਾਂ ਇੱਥੋਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਆਪਾਂ ਦਿੱਲੀ ਵਾਲੀ ਸਾਈਡ ਨੂੰ। ਜਿੱਥੇ ਜਿੱਥੇ ਕੰਮ ਰਹਿੰਦਾ ਉਹ ਦਿਖਾਉਂਦੇ ਹਾਂ ਕਿੰਨਾ ਕੁ ਰਹਿ ਗਿਆ। ਤੇ ਵੀਡੀਓ ਬਹੁਤੀ ਲੰਬੀ ਹੋਈ ਤਾਂ ਆਪਾਂ ਉਹਨੂੰ ਅਗਲੇ ਪਾਰਟ 'ਚ ਤੁਹਾਨੂੰ ਦਿਖਾ ਦਾਂਗੇ। ਤੇ ਆਹ ਦੇਖ ਸਕਦੇ ਤੁਸੀਂ, ਤੇ ਪਿਛਲੇ ਪਾਸੇ ਜਿੱਧਰੋਂ ਆਪਾਂ ਆਏ ਆ, ਘੱਗੇ ਵੱਲੋਂ ਆਏ ਆ, ਤੇ ਘੱਗਰ ਵੀ ਟੱਪ ਆਏ ਆ, ਭਾਖੜਾ ਵੀ ਟੱਪ ਆਏ ਆ। ਤੁਹਾਨੂੰ ਪਿਛਲੀ ਵੀਡੀਓ 'ਚ ਤੁਹਾਨੂੰ ਸਾਰਾ ਦਿਖਾਇਆ ਹੈਗਾ ਜੀ। ਤੇ ਇਹ ਅੱਗੇ ਜਾ ਰਹੇ ਆਪਾਂ, ਪੁਲ ਪਲ ਦਾ ਕੰਮ ਜਿਹੜਾ ਤੁਸੀਂ ਦੇਖ ਹੀ ਰਹੇ ਹੋ ਵੀ ਇੰਨਾ ਕੰਮ ਰਹਿੰਦਾ ਉਰੇ। ਆਹ ਲਓ, ਚੈੱਕ ਕਰ ਲਓ ਹਜੇ ਕਿੰਨਾ ਕੁ ਬਣਿਆ ਹੋਇਆ। ਆਹ ਬਾਉਂਡਰੀ ਵਾਲ ਵੀ ਹਜੇ ਕੱਚੀ ਪੱਕੀ ਆ, ਤੇ ਆਹ ਪੁਲਾਂ ਦਾ ਕੰਮ ਸਰੀਆ ਪਿਆ ਆ ਪੁਲ ਦੇ ਉੱਤੇ ਤਾਂ। ਤੇ ਮੇਰਾ ਜਿਹੜਾ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣ ਦਾ ਪਰਪਸ ਇਹੀ ਆ ਵੀ ਰਾਤ ਬਰਾਤੇ ਤੇ ਬਿਲਕੁਲ ਨਾ ਆਇਓ, ਜੇ ਦਿਨੇ ਆਉਣਾ ਕੋਈ ਗੱਡੀ ਜਿਹੜਾ ਰਾਹ ਜਿਹੜਾ ਜਿਹੜਾ ਭੇਤੀ ਆ ਉਹਨੂੰ ਰਾਹ ਦਾ ਪਤਾ ਹੁੰਦਾ। ਇਸ ਕਰਕੇ ਤੁਸੀਂ ਇੱਧਰ ਜਿਹੜੇ ਬਾਹਰਲੇ ਬੰਦੇ ਆ, ਚਾਹੇ ਦਿੱਲੀ ਤੋਂ ਆ ਰਹੇ ਹੋ, ਚਾਹੇ ਹਿਮਾਚਲ ਤੋਂ ਆ ਰਹੇ ਹੋ ਜਾਂ ਰਾਜਸਥਾਨ ਤੋਂ ਆ ਰਹੇ ਹੋ, ਬਿਲਕੁਲ ਇੱਧਰ ਨਾ ਆਉਣ ਦੀ ਕੋਸ਼ਿਸ਼ ਕਰਿਓ, ਮੇਰੀ ਬੇਨਤੀ ਆ, ਕਿਉਂਕਿ ਰਾਤ ਬਰਾਤੇ ਬੰਦਾ ਫਸ ਜਾਂਦਾ, ਮੀਂਹ ਪਿਆ ਹੋਵੇ ਫਿਰ ਜਮਾਂ ਹੀ ਔਖਾ ਆ। ਸਾਰੇ ਮੀਂਹ ਨੇ ਜਿਹੜੇ ਆ ਖੱਡੇ ਖੁੱਡੇ 'ਚ ਪਾਏ ਹੋਏ ਆ, ਤੁਸੀਂ ਵੇਖ ਹੀ ਰਹੇ ਹੋ। ਲਓ ਜੀ, ਉਹ ਤੁਹਾਡੀ ਜੰਪ ਲੱਗ ਰਿਹਾ ਮੋਟਰਸਾਈਕਲ ਤੇ, ਉਹ ਭੰਨਦਾ ਤਾਂ। ਲਓ ਜੀ, ਆਹ ਦੇਖੋ ਇੱਧਰ ਕੰਮ ਹਜੇ ਰਹਿੰਦਾ ਪਿਆ।
ਇਹ ਘੱਗਰ ਟੱਪ ਕੇ ਦਿੱਲੀ ਵਾਲੇ ਪਾਸੇ ਨੂੰ ਆਪਾਂ ਜਾ ਰਹੇ ਹਾਂ। ਪਿਛਲੀ ਵੀਡੀਓ ਆਏ ਸੀ, ਫਿਰ ਲੰਬੀ ਹੋ ਜਾਂਦੀ, ਫਿਰ ਮਜ਼ਾ ਨਹੀਂ ਆਉਂਦਾ ਦੇਖਣ ਵਾਲੇ ਨਾ ਦਿਖਾਉਣ ਵਾਲੇ ਨੂੰ। ਤੇ ਆਹ ਕੰਮ ਸਾਰਾ ਬਾਉਂਡਰੀ ਵਾਲ ਦਾ ਪਿਆ। ਆਹ ਦੇਖੋ ਜੇ ਭਰਤ ਭੁਰਤ ਪੈ ਰਿਹਾ, ਬਾਬਾ ਜੀ ਮੋਟਰਸਾਈਕਲ ਇੱਧਰ ਨੂੰ ਵਾੜੀ ਜਾਂਦੇ ਆ ਤੇ ਇਹ ਸਿੱਧਾ ਜਾਣਗੇ। ਬਾਈ ਸਿੱਧਾ ਜਾਊਗਾ ਰਾਹ? ਬਾਈ ਜੀ ਸਿੱਧਾ ਜਾਊਗਾ ਰਾਹ ਇਹ? ਮੈਂ ਜਾਣਾ ਅੱਗੇ ਇੱਧਰ ਦਿੱਲੀ ਵਾਲੇ ਪਾਸੇ ਨੂੰ।
ਹਾਂ ਹਾਂ, ਇੱਥੋਂ ਜਾ ਕੇ ਨਾ ਉਹ ਦੂਜਾ ਰੁੱਖ ਦਾ ਬਾਹਰੋਂ ਜਾ ਕੇ ਅੱਗੇ ਜਾ ਕੇ ਮੁੜ ਜਾਓ ਸਿੱਧਾ ਦਿੱਲੀ।
ਅੱਛਾ ਅੱਛਾ, ਉਹ ਪੱਕੀ ਰੋਡ ਆ ਜੂਗੀ ਇਹੀ ਜਿਹੜੀ ਬਣ ਰਹੀ ਆ।
ਹਾਂ, ਪੱਕੀ ਰੋਡ ਜਾ ਕੇ ਉਹ ਥੱਲੇ ਜਾ
ਠੀਕ ਆ ਬਾਬਾ ਜੀ, ਮੇਰਾ ਚੈਨਲ ਆ, ਮੈਂ ਤਾਂ ਕਰਕੇ ਦੇਖ ਰਿਹਾ ਸੀ, ਵੀਡੀਓ ਬਣਾ ਰਿਹਾ ਸੀ। ਮਿਹਰਬਾਨੀ ਬਾਈ। ਉਹ ਲਓ ਜੀ, ਜਿੱਧਰੋਂ ਉਹ ਕਾਰ ਜੀ ਮੁੜੀ ਉਧਰ ਨੂੰ ਮੈਂ ਕਿਹਾ ਜਾਣਾ ਪੈਣਾ, ਪੱਕਾ ਰਾਹ ਆਜੂ, ਫੇਰ ਇਹ ਆਪਾਂ ਜਿਹੜਾ ਹਾਈਵੇ ਚੜ੍ਹ ਜਾਂਗੇ। ਲਓ ਜੀ, ਟਰੱਕ ਵੀ ਇੱਥੇ ਜਿਹੜੇ ਆ ਉਹ ਚੱਲ ਰਹੇ ਆ ਇਹਨਾਂ ਦੀ ਲੇਬਰ ਦੇ, ਕੋਈ ਮਿੱਟੀ ਲਿਆ ਰਿਹਾ, ਕੋਈ ਮਿੱਟੀ ਕੱਢਣ ਜਾ ਰਿਹਾ। ਤੇ ਆਹ ਲਓ ਇੱਥੇ ਕਾ ਦੇਖ ਲਓ, ਅੱਜ ਕੰਮ ਇੰਨਾ ਚੱਲਦਾ ਪਿਆ। ਮੇਰੇ ਪਿੱਛੇ ਪਿੱਛੇ ਬਾਬਾ ਜੀ ਆ ਰਹੇ, ਉਹਨਾਂ ਪੁੱਛਦੇ ਆ। ਬਾਬਾ ਜੀ ਆਏ ਨੂੰ
ਆ ਜਾ ਨੂੰ ਪੱਕੇ ਤੇ।
ਆ ਵੀ ਜਾ ਚੜੂ, ਬੜੀ ਮਿਹਰਬਾਨੀ ਜੀ। ਲਓ ਜੀ, ਆਪਾਂ ਤੁਹਾਨੂੰ ਨਾਲੇ ਕੰਮ ਦਿਖਾਵਾਂਗੇ। ਇੱਧਰ ਪਿੰਡ ਹੈਗਾ ਕੋਈ, ਤੇ ਪੁੱਛਣਾ ਆਪਾਂ ਭੁੱਲ ਗਏ ਵੀ ਕਿਹੜਾ ਪਿੰਡ ਆ। ਤੇ ਆਹ ਪਾਣੀ ਪੂਣੀ ਜਿਹਾ ਡਿੱਗਿਆ ਹੋਇਆ, ਜਾਂ ਬਰਸਾਤ ਦਾ ਪਹਿਲਾਂ ਪਿੱਛੇ ਮੀਂਹ ਪਏ ਸੀ ਦੋ ਤਿੰਨ ਦਿਨ ਪਹਿਲਾਂ, ਉਹ ਪਾਣੀ ਵੀ ਇਹ ਹੋ ਸਕਦਾ। ਆਹ ਲਓ ਜੀ, ਚੱਕੋ ਰਾਹ, ਫੇਰ ਆਪਾਂ ਲੈ ਲਾਂਗੇ। ਉਹ ਦੇਖੋ ਕਾਰ ਆ ਰਹੀ ਆ, ਹਜੇ ਤੱਕ ਕੰਮ ਮੈਂ ਦੋ ਤਿੰਨ ਕਿਲੋਮੀਟਰ ਅੱਗੇ ਆਪਾਂ ਨੂੰ ਰਾਹ ਮਿਲਣਾ ਨਹੀਂ ਹਜੇ। ਪੁਲਾਂ ਦਾ ਕੰਮ ਜਿਹੜਾ ਚੱਲ ਰਿਹਾ। ਆਹ ਲਓ ਕੈਮਰਾ ਹੀ ਆਪਾਂ ਇੱਧਰ ਘੁਮਾਤਾ, ਦੇਖੋ ਬੜੇ ਸ਼ੌਕ ਸੇ। ਲਓ ਜੀ, ਇਹ ਕੰਮ ਜਿਹੜਾ ਤੁਸੀਂ ਵੇਖ ਰਹੇ ਚੱਲ ਰਿਹਾ ਹੈਗਾ ਪੁਲਾਂ ਦਾ ਨਿਰੰਤਰ। ਆਪਾਂ ਨੂੰ ਘਰ ਜਾਣ ਵਾਸਤੇ ਪਤਾ ਨਹੀਂ ਕਿੱਥੋਂ ਰਾਹ ਮਿਲੂਗਾ, ਹਜੇ ਕੋਈ ਪਤਾ ਨਹੀਂ ਹੈਗਾ। ਚੱਲਦੇ ਹਾਂ, ਬਣੇ ਰਹੋ ਮੇਰੇ ਨਾਲ। ਦਰਸ਼ਕੋ ਦੇਖ ਲਓ, ਜੇ ਕਿਸੇ ਨੇ ਇੱਥੇ ਰਾਤ ਬਰਾਤੇ ਆਏ ਨਾ ਤਾਂ ਠੀਕ ਨਹੀਂ ਰਹੇਗਾ, ਕਿਉਂਕਿ ਇੱਥੇ ਚਿੱਕੜ ਚੁੱਕੜ ਕਿਤੇ ਆ ਜਾਂਦਾ, ਟੋਆ ਆ ਗਿਆ, ਕੋਈ ਭੋਲੀ ਥਾਂ ਆ ਗਈ, ਫੇਰ ਔਖਾ। ਤੇ ਗੱਡੀਆਂ ਵਾਲਿਆਂ ਦਾ ਪਤਾ ਹੁੰਦਾ ਇਹਨਾਂ ਨੇ ਆਪਣੇ ਰਾਹ 'ਤੇ ਇੱਥੇ ਘੁੰਮਣਾ ਹੈਗਾ। ਤੇ ਆਹ ਵੀ ਗੱਡੀ ਇੱਕ ਨੈਸ਼ਨਲ ਹਾਈਵੇ ਅਥਾਰਟੀ ਦੀ ਇੱਥੇ ਫਿਰਦੀ ਆ। ਤੇ ਆਹ ਪੁਲ ਤੇ ਵੇਖ ਹੀ ਰਹੇ ਹੋ ਜਿੰਨਾ ਕੁ ਤਿਆਰ ਹੋ ਗਿਆ, ਤੇ ਸਾਰਾ ਹਜੇ ਕੱਚਾ ਪੱਕਾ ਹੀ ਪਿਆ ਕੰਮ।
ਲਓ ਜੀ, ਅੱਗੇ ਨੂੰ ਜਾ ਰਹੇ ਆਪਾਂ ਹੋਰ। ਲਓ ਜੀ, ਲਓ ਚੱਕੋ, ਆ ਵੀ ਕੰਮ ਹਜੇ ਚੱਲਦਾ ਪਿਆ ਹੈਗਾ। ਲੇਬਰ ਜਿਹੜੀ ਆ ਨਿਰੰਤਰ ਕੰਮ ਉਹ ਕਰ ਰਹੀ ਆ। ਆਪਾਂ ਤੁਹਾਨੂੰ ਜਿਹੜਾ ਦਿਖਾ ਰਹੇ ਆ ਦਿੱਲੀ ਅੰਮ੍ਰਿਤਸਰ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਤੇ ਉਹ ਸੀਨ ਜਿੱਥੇ ਕੰਮ ਹਜੇ ਥੋੜਾ ਬਹੁਤਾ ਹੀ ਹੋਇਆ ਜੀ। ਹਜੇ ਪੁਲ ਬਣੇ ਆ, ਇਹਦੇ ਉੱਤੇ ਲੈਂਟਰ ਪੈਣੇ ਆ, ਬੜਾ ਕੁਝ ਹੋਣੇ ਵਾਲਾ ਹੈਗਾ। ਆ ਬਾਉਂਡਰੀ ਵਾਲ ਇੱਧਰ ਇਹ ਵੀ ਢੱਠੀ ਪਈ ਆ ਤੇ ਇਹ ਪਤਾ ਨਹੀਂ ਵੀ ਕਦੋਂ ਕੰਪਲੀਟ ਉਹ ਹੋਏਗੀ। ਤੇ ਚੱਲਦੇ ਹਾਂ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਸਬਸਕ੍ਰਾਈਬ ਕਰ ਲਓ। ਇੰਨਾ ਕੰਮ ਇਹ ਬਾਕੀ ਰਹਿ ਗਿਆ ਹੈਗਾ। ਇੱਧਰ ਵੀ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਦੇਖਦੇ ਇੱਧਰ ਪੁੱਛਦੇ ਹਾਂ ਬਾਈ ਉਹਨਾਂ ਨੂੰ ਵੀ ਕਿੰਨਾ ਕੁ ਅੱਗੇ ਰਹਿ ਗਿਆ। ਪੱਕੀ ਸੱਤ ਟਰਾਲੀ ਜਿਹੜੀ ਆ ਸ਼ੋਰ ਕਾਫੀ ਪਾ ਰਹੀ ਆ। ਇਹਨਾਂ ਨੂੰ ਮਿਲਦੇ ਆ, ਪੁੱਛਦੇ ਆ ਇਹਨਾਂ ਨੂੰ। ਲਓ ਜੀ, ਕਹਾਂ ਸੇ ਆਪ ਭਈਆ?
मैं मेरठ से है जी।
ਮੇਰਠ, ਯੂਪੀ ਸੇ।
ਯੈਸ।
ਆਪ?
ਮੈਂ ਹਿਮਾਚਲ ਬਿਲਾਸਪੁਰ।
ਹਾਂ, ਤੁਹਾਡਾ ਰੰਗ ਦੱਸ ਰਿਹਾ ਗੋਰਾ ਚਿੱਟਾ। ਕੀ ਨਾਮ ਆਪਣਾ?
ਵਿਕਰਮ।
ਅੱਛਾ ਵਿਕਰਮ ਜੀ, ਬੜੀ ਮਿਹਰਬਾਨੀ। ਚਲੋ ਬੜੀ ਮਿਹਨਤ ਨਾਲ ਦੇਖਿਆ ਕੰਮ ਕਰ ਰਿਹਾ ਤੁਹਾਡੇ ਬੰਦੇ ਸਾਰੇ, ਤੇ ਕੋਈ ਇੰਜਣ ਬਣਾ ਰਿਹਾ, ਕੋਈ ਉਹ ਬੈਠਾ ਬਾਈ ਸੋਚ ਰਿਹਾ ਕੁਝ ਹੈ, ਸਾਰੇ ਆਪੋ ਆਪਣੇ ਕੰਮ ਲੱਗਿਆ। ਬਹੁਤ ਵਧੀਆ ਕਰ ਰਹੇ ਹੋ। ਕਿੰਨਾ ਸਾਲ ਲੱਗ ਜੂ ਇਹ ਬਣਨ ਚ? ਤੇ
ਨਹੀਂ, ਸਾਨੂੰ ਟਾਰਗੇਟ ਹੈ ਜੀ ਜੂਨ ਤੱਕ।
ਇਸੇ ਜੂਨ ਤੱਕ ਮੈਂ ਮੁਸ਼ਕਲ ਆ।
ਨਹੀਂ ਹੋਣਾ।
ਅੱਛਾ ਜੀ, ਕਰ ਦੋਗੇ? ਚਲੋ ਫਿਰ ਇੱਕ ਮਹੀਨੇ ਤੱਕ ਫਿਰ ਅਪਡੇਸ਼ਨ ਲੈ ਜਾਂਗੇ ਇੱਧਰੋਂ ਆ ਕੇ।
ਓਕੇ।
Thank you ਭਈਆ।
एक महीने बाद आपको।
ਇੱਕ ਸੌ ਅੱਸੀ ਕਿਲੋਮੀਟਰ ਆ ਇੱਥੇ
ਅੱਛਾ ਜੀ, ਤੁਹਾਨੂੰ ਇੱਕ ਸੌ ਅੱਸੀ ਪੈ ਗਿਆ,
ਆ ਤੇ ਦੋ ਸੌ ਵੀਹ ਆ ਨੌਰੀ।
ਫਿਰ ਤਾਂ ਨੇੜੇ ਦਿੱਲੀ ਫਿਰ ਤੁਹਾਨੂੰ।
ਤਾਂ ਬਹੁਤ ਹੋਣਾ ਸਰਵੇ ਤੱਕ ਚਾਲੂ ਆ ਪੂਰਾ
ਤੁਹਾਡਾ ਤਾਂ ਇਹ। ਹਾਂਜੀ, ਅੱਛਾ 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 ਅੱਛਾ। ਇਹ ਕਿੰਨਾ ਕੁ ਅੱਗੇ ਸ਼ੁਰੂ ਹੋ ਜਾਣਾ, ਚਾਲੂ ਹੋ ਜਾਣਾ?
ਚਾਲੂ ਇਹ ਉੱਥੋਂ ਤੋਂ ਥਰਵਾ ਅੱਗੇ ਆ ਥੋੜਾ ਜਿਹਾ।
ਠਰੂਆ ਅੱਗੇ ਆਉਣਾ। ਅੱਛਾ, ਇਹ ਤਈਪੁਰਾ, ਇਹ ਤਈਪੁਰਾ ਜੀ ਦਰਸ਼ਕੋ, ਤੇ ਆਹ ਕੰਮ ਤੁਹਾਡੇ ਸਾਹਮਣੇ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਦੇ ਸਾਹਮਣੇ ਚੱਲ ਰਿਹਾ ਹੈਗਾ।
ਇਹ ਤੇਈਪੁਰਾ। ਹਾਂ ਹਾਂ ਸਾਰਾ ਕੁਝ ਹੀ ਹੈ।
ਤੇ ਬਹੁਤ ਬਹੁਤ ਬਾਪੂ ਜੀ ਧੰਨਵਾਦ ਤੁਹਾਡਾ।
ਹਾਂ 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 ਸਾਰਾ ਮਹਿਕਮਾ ਆ ਵੇਖ।
ਤੁਸੀਂ ਤਾਂ ਮੇਰੇ ਮਹਿਕਮੇ ਦੇ ਨਿਕਲੇ। ਅੱਛਾ ਅੱਛਾ, ਤੁਸੀਂ ਪੈਸੂ ਦੇ ਟਾਈਮ ਦੇ ਵਿੱਚ ਪੁਲਿਸ ਲਾਈਨ ਪਟਿਆਲੇ ਸੀਗੇ?
ਹਾਂ ਹਾਂ ਸੰਤਾਲੀ ਤੇ ਭਰਾ ਅੱਸੀ 'ਚ ਪੂਰਾ ਹੋਇਆ, ਭਤੀਜਾ ਫਿਰ ਡੀ ਐਸ ਪੀ ਲੱਗ ਗਿਆ।
ਅੱਛਾ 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 ਜੀ, ਅੱਛਾ
ਹੁਣ ਦੋਹਤਾ ਹੈ, ਉਹ ਲੁਧਿਆਣੇ ਹੀ ਭਰਤੀ ਹੋਇਆ।
ਅੱਛਾ ਅੱਛਾ ਅੱਛਾ, ਠੀਕ ਠੀਕ ਠੀਕ
ਆਤਮਾ ਸਿੰਘ ਤੇ ਲਾਲ ਸਿੰਘ ਦੋਵੇਂ ਰਿਸ਼ਤੇਦਾਰੀ।
ਠੀਕ ਹੈ ਜੀ।
ਹਾਂ
ਚਲੋ ਬੜੀ ਖੁਸ਼ੀ ਹੋਈ ਮਿਲ ਕੇ ਤੁਹਾਨੂੰ ਬਾਪੂ ਜੀ, ਧੰਨਵਾਦ ਤੁਹਾਡਾ।
ਆਓ ਫਿਰ ਕੋਈ ਸੇਵਾ।
ਆਪਾਂ ਇਸ ਵੇਲੇ ਤਈਪੁਰ ਪਿੰਡ ਦੇ ਵਿੱਚ ਖੜੇ ਆ। ਸਾਹਮਣੇ ਬਜ਼ੁਰਗ ਮਿਲ ਗਏ ਸਨ ਜਿਹੜੇ ਆ ਕਹਿੰਦੇ ਨੱਬੇ ਸਾਲ ਦਾ ਹੋ ਗਿਆ ਮੈਂ, ਤੇ ਇਹਨਾਂ ਦੇ ਲਾਗੋਂ ਦੀ ਇਹ ਨਿਕਲਦੀ ਆ। ਪਾਣੀ ਪੂਣੀ ਉੱਥੋਂ ਪੀਤਾ ਹੁਣ, ਤੇ ਪਾਣੀ ਪੀ ਕੇ ਅੱਗੇ ਤੁਹਾਨੂੰ ਅਪਡੇਸ਼ਨ ਦਿੰਦਾ ਕਿੱਥੇ ਤੱਕ ਇਹਦਾ ਕੰਮ ਜਿਹੜਾ ਰਹਿ ਗਿਆ ਤੇ ਕਿੰਨਾ ਕੁ ਆਉਂਦਾ। ਇਹ ਸਾਹਮਣੇ ਸਾਗਰਾ ਪਿੰਡ ਆ ਪੁਲ ਦੇ ਪਰਲੇ ਪਾਸੇ, ਤੇ ਅੱਗੇ ਪਟਿਆਲੇ ਵੀ ਇਹੀ ਨਿਕਲਦਾ ਰਸਤਾ। ਤੇ ਬਣੇ ਰਹੋ ਮੇਰੇ ਨਾਲ। ਤੇ ਇੱਧਰ ਵੀ ਕਾਫੀ ਹਜੇ ਘੱਗਰ ਤੱਕ ਰਾਹ ਜਿਹੜਾ ਉਹ ਰਹਿੰਦਾ ਪਿਆ।
ਆਪਾਂ ਤਈਪੁਰ ਤੋਂ ਅੱਗੇ ਕੰਟੀਨਿਊ ਜਿਹੜਾ ਸਫ਼ਰ ਕਰਤਾ ਤੇ ਮਿੱਟੀ ਬਹੁਤ ਉੱਡ ਰਹੀ, ਆਪਾਂ ਇੱਧਰ ਕਰ ਲਿਆ ਟਰੱਕ ਤੋਂ। ਲਓ ਆਪਾਂ ਬਣੇ ਰਹੋ ਮੇਰੇ ਨਾਲ। ਤੇ ਅੱਗੇ ਕਹਿੰਦੇ ਆ ਵੀ ਠਰੂਏ ਤੱਕ ਜਿਹੜੀ ਆ ਇਹ ਅਜੇ ਇਦਾਂ ਹੀ ਚੱਲਣਾ, ਤੁਹਾਨੂੰ ਅਗਾਂਹ ਤੱਕ ਜਿੱਥੇ ਤੱਕ ਆਪਣਾ ਇਹ ਕੰਮ ਚੱਲਦਾ ਉਦੋਂ ਤੱਕ ਦੀ ਵੀਡੀਓ ਆਪਾਂ ਜਿਹੜੀ ਆ ਸ਼ੂਟ ਕਰਾਂਗੇ। ਤਾਂ ਤੁਸੀਂ ਵੇਖ ਹੀ ਸਕਦੇ ਹੋ ਕਿਤੇ ਸਰੀਏ ਖਿੰਡੇ ਪਏ ਆ, ਕਿਤੇ ਕੁਛ ਖਿੰਡਿਆ ਪਿਆ। ਤੇ ਆਪਾਂ ਫਿਰ ਚੱਲਦੇ ਹਾਂ ਹੁਣ ਸਿੱਧਾ। ਤੇ ਬਣੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਨੇ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਉਹ ਕਰ ਲਓ। ਤੇ ਵੀਰ ਜੀ ਜਿਹੜੀ ਇਸ ਹਾਈਵੇ ਦੇ ਉੱਤੇ ਸਪੀਡ ਹੋਏਗੀ ਉਹ ਇੱਕ ਸੌ ਵੀਹ ਕਾਰਾਂ ਲਈ ਆ ਤੇ ਟਰੱਕਾਂ ਬੱਸਾਂ ਲਈ ਹੈਗੀ ਆ ਅੱਸੀ ਦੀ ਸਪੀਡ। ਤੇ ਆਹ ਦੇਖੋ ਕੰਮ ਚੱਲਦੇ ਪਏ ਆ, ਆਹ ਟਰੱਕ ਵੀ ਉਲਟ ਗਿਆ ਇਹਨਾਂ ਦਾ ਵਿਚਾਰਿਆਂ ਦਾ। ਤੇ ਜਿਹੜੇ ਇੱਥੇ ਅਲਾਊਡ ਨਹੀਂ ਹੈਗੇ ਵਹੀਕਲ, ਉਹ ਹੈ ਸਕੂਟਰ, ਮੋਟਰਸਾਈਕਲ ਤੇ ਟਰੈਕਟਰ ਤੇ ਥਰੀ ਵੀਲਰ, ਉਹ ਇੱਥੇ ਅਲਾਊਡ ਨਹੀਂ ਹੈਗੇ। ਸਪੀਡ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ। ਤੇ ਇਸ ਰੋਡ ਦੇ ਉੱਤੇ ਵੱਡੀ ਗੱਲ ਇਹ ਆ ਵੀ ਰੁਕ ਨਹੀਂ ਸਕਦੇ ਤੁਸੀਂ ਕਿਤੇ ਵੀ, ਦਿੱਲੀ ਤੋਂ ਲੈ ਕੇ ਜੰਮੂ ਕਟੜੇ ਤੱਕ। ਤੇ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਜਿੱਥੇ ਤੱਕ ਕੰਮ ਹਜੇ ਚੱਲ ਰਿਹਾ ਹੈਗਾ। ਤੇ ਆਹ ਦੇਖ ਲਓ ਤੁਸੀਂ, ਇਹਨਾਂ ਕੰਮ ਇੱਥੇ ਚੱਲਿਆ ਹੈਗਾ। ਤੇ ਜਿਹੜਾ ਲੋਕਲ ਬੰਦਾ ਉਹ ਤਾਂ ਇੱਥੋਂ ਦੀ ਆ ਜਾਏਗਾ ਤੇ ਜਿਹੜਾ ਬਾਹਰਲਾ ਹੈਗਾ ਉਹਨੂੰ ਔਖਾ ਹੋਏਗਾ। ਇਸ ਕਰਕੇ ਤੁਸੀਂ ਇੱਧਰ ਦੀ ਆਉਣ ਦੀ ਖੇਚਲ ਨਾ ਕਰਿਓ। ਤੇਲ ਬਚਾਉਂਦੇ ਬਚਾਉਂਦੇ ਕਿਤੇ ਫਿਰ ਕਈ ਵਾਰੀ ਕੋਈ ਨੁਕਸਾਨ ਹੋ ਜਾਂਦਾ ਉੱਚਾ ਨੀਵੇਂ ਥਾਵਾਂ 'ਤੇ, ਕੋਈ ਪੈਂਚਰ ਹੋ ਜੇ, ਹੋਰ ਹੋ ਜੇ। ਤੇ ਆਹ ਦੇਖ ਹੀ ਸਕਦੇ ਹੋ ਕਿੰਨਾ ਕੰਮ ਹਜੇ ਜਿਹੜਾ ਪਿਆ, ਤੁਹਾਨੂੰ ਮੈਂ ਆਪਣੇ ਵੀਡੀਓ ਰਾਹੀਂ ਜਿਹੜਾ ਦਿਖਾ ਰਿਹਾ। ਲਓ ਜੀ ਅੱਗੇ ਹਜੇ ਕੰਮ ਚੱਲਦਾ, ਦੇਖਦੇ ਹਾਂ ਕਿੱਥੇ ਤੱਕ ਕੰਮ ਜਿਹੜਾ ਉਹ ਚੱਲਦਾ ਤੇ ਕਿੱਥੇ ਖਤਮ ਹੋਣਾ। ਤੇ ਆਹ ਵੀ ਮਜ਼ਦੂਰਾਂ ਦੇ ਜਿਹੜੇ ਟੈਂਟ ਟੁੰਟ ਲੱਗੇ ਹੋਏ ਆ ਲੇਬਰ ਵਾਲੇ ਬੰਦਿਆਂ ਦੇ। ਤੇ ਆਹ ਦੇਖ ਲਓ ਤੁਸੀਂ ਕੰਮ, ਉਹ ਸਾਹਮਣੇ ਟਰੱਕ ਆਉਂਦਾ ਪਿਆ। ਤੇ ਆਹ ਵੀ ਆਪਾਂ ਪੁੱਛਦੇ ਹਾਂ ਇਹਨਾਂ ਨੂੰ ਵੀ ਇੱਧਰ ਦੀ ਜਾਈਏ। ਛੋਟੂ ਜੇ ਇੱਧਰ ਸੇ ਆਗੇ ਨਿਕਲ ਜਾਏਗਾ ਪੱਕੀ ਸੜਕ ਕੋ, ਜੇ ਜਾਏਗਾ ਚਲੋ ਠੀਕ ਆ। ਲਓ ਜੀ ਇਹ ਆਪਰੇਸ਼ਨ ਇੱਥੇ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ। ਇਹ ਆਪਾਂ ਖੜੇ ਹਾਂ ਠਰੂ ਦੇ ਨੇੜੇ ਤੇੜੇ, ਤਈਪੁਰ ਤੋਂ ਅੱਗੇ, ਤੇ ਜਿੱਥੇ ਆਪਣੀ ਜਿਹੜੀ ਉਹ ਸੜਕ ਦਾ ਕੰਮ ਜਿਹੜਾ ਇਹ ਚੱਲਦਾ ਕੰਮ ਖਤਮ ਹੋਊਗਾ, ਉੱਥੋਂ ਆਪਾਂ ਫਿਰ ਵੀਡੀਓ ਨੂੰ ਸਮਾਪਤ ਕਰਾਂਗੇ, ਬੰਦ ਕਰਾਂਗੇ। ਤੇ ਬਣੇ ਰਹੋ ਮੇਰੇ ਨਾਲ ਤੇ ਵੀਡੀਓ ਦਾ ਉੱਚੇ ਨੀਵੇਂ ਥਾਵਾਂ ਦਾ ਜਿਹੜਾ ਆਨੰਦ ਲਓ। ਆਹ ਲਓ ਚੱਲਦੇ ਹਾਂ, ਇਹ ਆ ਜੀ ਸਵਾਦ ਲਓ ਇੱਥੇ। ਤੇ ਮੈਨੂੰ ਲੱਗਦਾ ਵੀ ਇੱਥੋਂ ਫਿਰ ਸੱਜੇ ਮੁੜਨਾ ਪੈਣਾ।
ਤੇ ਆਹ ਟਰੱਕ ਉੱਧਰੋਂ ਆਇਆ ਤੇ ਆਪਾਂ ਵੀ ਇਹ ਟਰੱਕ ਵਾਲੇ ਪਾਸੇ ਦੀ ਚੱਲਦੇ ਹਾਂ। ਲਓ ਜੀ, ਟਰੱਕ ਵਾਲਾ ਜਿੱਧਰੋਂ ਆਇਆ ਆਪਾਂ ਉੱਧਰ ਨੂੰ ਚੱਲਾਂਗੇ। ਚਲੋ ਬੱਚਤ ਹੋ ਗਈ ਮੇਰੀ, ਮਿੱਟੀ ਨਹੀਂ ਪਈ। ਲਓ ਜੀ, ਇੱਥੋਂ ਫੇਰ ਖੱਬੇ ਮੁੜਨਾ ਪੈਣਾ ਕਿਉਂਕਿ ਆਹ ਪੁਲ ਪਲ ਜੇ ਬਣਦੇ ਪਏ ਆ। ਲਓ ਜੀ, ਆਹ ਕੰਮ ਇੱਥੇ ਰਹਿੰਦਾ ਪਿਆ ਹਜੇ। ਸੰਗਤ ਜੀ, ਦਰਸ਼ਕੋ, ਬੋਰ ਤਾਂ ਨਹੀਂ ਹੋ ਗਏ? ਮੈਂ ਪੌਜ਼ ਤਾਂ ਨਹੀਂ ਕਰ ਰਿਹਾ ਵੀ ਤੁਹਾਨੂੰ ਦਿਖਾਦਾ ਕਿੰਨਾ ਕੰਮ ਇੱਥੇ ਰਹਿੰਦਾ ਤੇ ਕਿੰਨਾ ਕੁ ਨਹੀਂ ਰਹਿੰਦਾ। ਤੇ ਉਹ ਸਾਹਮਣੇ ਬੋਰਡ ਜਿਹਾ ਤਾਂ ਮੈਨੂੰ ਦਿਖਿਆ, ਦੇਖਦੇ ਹਾਂ ਕਿੱਥੇ ਤੱਕ ਇਹ ਮੈਨੂੰ ਲੈ ਕੇ ਜਾਊਗਾ। ਚੱਲਦੇ ਹਾਂ ਫੇਰ ਮਿੱਟੀ ਦੇ ਵਿੱਚ ਦੀ ਤੇ ਗਾਂਹ ਆਪਾਂ ਸੜਕ ਪੱਕੀ ਤੇ ਨਹੀਂ ਚੜਾਂਗੇ, ਮਿੱਟੀ ਦੇ ਵਿੱਚੋਂ ਦੀ ਚੱਲਾਂਗੇ। ਇੰਨੇ ਤੁਸੀਂ ਸੁਣ ਲਓ ਮੇਰੇ ਮੋਟਰਸਾਈਕਲ ਦੀ ਆਵਾਜ਼, ਡੁੱਗ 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 ਡੁੱਗ। ਲਓ ਜੀ, ਆਹ ਲਓ ਜੀ, ਕੰਮ ਹਜੇ ਕੰਮ ਕਾਫੀ ਰਹਿੰਦੇ ਆ। ਲਓ ਜੀ, ਗਾਹਾਂ ਚੱਲਦੇ ਆ, ਦੇਖਦੇ ਆ ਕੀ ਕੁਛ ਕਿੰਨਾ ਕੁ ਹੋਇਆ ਵਾ। ਵੀਰੋ, ਕਾਰ ਦਾ ਤਾਂ ਇੱਥੇ ਮੋਟਰਸਾਈਕਲ ਨਹੀਂ ਚੱਲਦਾ ਤੇ ਤੁਸੀਂ ਕਾਰ ਨਾ ਇੱਧਰ ਲੈ ਕੇ ਆਇਓ ਗਲਤੀ ਨਾਲ, ਟਰੱਕ ਟਰੁੱਕ ਚੱਲ ਜਾਂਦੇ ਆ। ਲਓ ਆ ਟਿੱਪਰ ਜੇ ਵਾਲੇ ਜਾ ਰਹੇ ਆ, ਜੇਸੀਬੀ ਵਾਲੇ, ਪੁੱਛਦੇ ਆ ਕਿੱਧਰ ਦੀ ਰਾਹ ਜਾਊਗਾ। ਤੇ ਆ ਜੇ ਵੀਰ ਜੀ ਤਈਪੁਰ ਤੋਂ ਅੱਗੇ ਹਜੇ ਸਾਰਾ ਕੱਚਾ ਹੀ ਆ। ਲਓ ਜੀ, ਧੱਸਦਾ ਜਾ ਰਿਹਾ ਮੋਟਰਸਾਈਕਲ ਥੱਲੇ। ਇਹ ਸੜਕ ਕੇ ਸਾਥ ਮਿਲ ਜਾਏਗਾ, ਬੜੇ ਵਾਲੀ ਉੱਪਰ ਵਾਲੀ। ਲਓ ਜੀ, ਕਹਿੰਦਾ ਲੰਘ ਜਾਓ ਸਿੱਧਾ ਹੀ ਵੀ ਮਿਲ ਜਾਏਗਾ। ਆਹ ਲਓ, ਆਪਾਂ ਸਾਈਡ ਤੋਂ ਫੇਰ ਆ ਗਏ ਇੱਧਰ ਨੂੰ। ਆਹ ਲਓ ਜੀ, ਆਹ ਚੱਕੋ, ਇਹ ਸੀ ਤਕਰੀਬਨ ਤਕਰੀਬਨ ਲਾਸਟ ਸਾਹਮਣੇ ਹਾਈਵੇ ਆਪਾਂ ਨੂੰ ਮਿਲ ਗਿਆ।
ਦਿੱਲੀ ਵਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ। ਲਓ ਜੀ, ਚੜ੍ਹਨ ਵਾਲੇ ਆਪਾਂ। ਇਹ ਅੱਠ ਦਸ ਕਿਲੋਮੀਟਰ ਦਾ ਹੀ ਟੋਟਾ ਸੀ ਮੇਰੇ ਖਿਆਲ, ਜ਼ਿਆਦਾ ਹੀ ਹੋਣਾ। ਤੇ ਆਹ ਗੱਡੀ ਸਕਾਰਪੀਓ ਕਿਹੜੀ ਆ ਆ ਰਹੀ ਆ, ਮੈਨੂੰ ਤਾਂ ਇਹਨਾਂ ਨਾਂ ਨੂੰ ਜੇ ਪਤਾ ਨਹੀਂ ਹੈਗਾ। ਤੇ ਆਹ ਆ ਰਹੀ ਆ, ਇਹਨੇ ਵੀ ਅੱਗੇ ਇੱਧਰ ਦੀ ਜਾਣਾ ਹੋਣਾ। ਮਿੱਟੀ ਠਾ ਗਿਆ ਭਾਈ ਤੂੰ। ਲਓ ਜੀ, ਇਹ ਹੈ ਆਪਾਂ ਪਹੁੰਚੇ ਆ ਥਰੂਏ ਤੋਂ ਅੱਗੇ ਖਨੌਰੀ ਵਾਲੀ ਰੋਡ ਤੇ ਪਹੁੰਚ ਗਏ ਆ ਤਕਰੀਬਨ। ਦਿੱਲੀ ਰਹਿ ਗਿਆ ਇੱਕ ਸੌ ਬਾਨਵੇਂ ਕਿਲੋਮੀਟਰ। ਹਾਂ, ਤੁਸੀਂ ਪੜ੍ਹ ਵੀ ਲਓ, ਆਹ ਲਓ ਦਿੱਲੀ ਇੱਕ ਸੌ ਬਾਨਵੇਂ ਕਿਲੋਮੀਟਰ। ਤੇ ਆਪਾਂ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿੱਥੋਂ ਕੁ ਨਿਕਲੂਗਾ ਇਹ ਰਾਹ। ਤੇ ਇੱਥੇ ਜਿਹੜਾ ਤੁਸੀਂ ਕੰਮ ਦੇਖ ਰਹੇ ਹੋ ਕਿੰਨਾ ਕੁ ਹੋਇਆ ਵਾ, ਉਹ ਤੁਸੀਂ ਦੇਖ ਹੀ ਰਹੇ ਹੋ। ਤੇ ਹਜੇ ਜਿਹੜੀ ਪਲਾਂਟੇਸ਼ਨ ਆ ਉਹ ਵੀ ਨਹੀਂ ਚੱਜ ਨਾਲ ਹੋਈ, ਥੱਲੇ ਖਾਲ ਜਿਹਾ ਵੀ ਬਣਿਆ ਹੋਇਆ। ਤੇ ਵੀਰੋ ਇੱਥੋਂ ਦਿੱਲੀ ਇੱਕ ਸੌ ਨੱਬੇ ਕਿਲੋਮੀਟਰ ਰਹਿ ਜਾਂਦਾ। Exit H R zero one, H R zero one ਦਾ ਮਤਲਬ ਹੈ ਅੰਬਾਲਾ। ਤੇ ਆਪਾਂ ਇੱਧਰ ਨੂੰ ਚੱਲਦੇ ਹਾਂ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਐਂਟਰੀ ਗੇਟ ਆ, ਆਪਾਂ ਇੱਥੋਂ ਰੋਂਗ ਜਾ ਕੇ ਤੁਹਾਨੂੰ ਦਿਖਾ ਦੇਣਾ ਜੇ ਜਾਂਦਾ ਹੋਇਆ ਤਾਂ। ਤੇ ਅੱਗੇ ਖਨੌਰੀ ਪਾਤੜਾਂ ਵਾਲੀ ਰੋਡ ਆ, ਆਪਾਂ ਫਿਰ ਉੱਧਰ ਨੂੰ ਵੀ ਚੱਲਾਂਗੇ। ਲਓ ਜੀ, ਆਪਾਂ ਐਂਟਰੀ ਗੇਟ, ਐਗਜ਼ਿਟ ਗੇਟ ਤਾਂ ਨਹੀਂ ਕਹਾਂਗੇ, ਐਂਟਰੀ ਗੇਟ ਆ। ਐਗਜ਼ਿਟ ਆਪਾਂ ਰੋਂਗ ਆ ਰਹੇ ਆ। ਇਹ ਆ ਜੀ ਐਂਟਰੀ ਗੇਟ ਥਰੂਏ ਦਾ। ਆਪਾਂ ਰੋਂਗ ਜਿਹੜਾ ਨਿਕਲ ਕੇ ਇਹ ਵੀਡੀਓ ਬਣਾਉਣ ਦੀ ਖਾਤਰ। ਇਹ ਹੈਗਾ ਐਂਟਰੀ ਪੁਆਇੰਟ ਫਾਰ ਲੁਧਿਆਣਾ। ਤੇ ਇੱਧਰ ਵੀ ਕੰਮ ਹਜੇ ਬਹੁਤ ਰਹਿੰਦਾ ਪਿਆ, ਕਹਿੰਦੇ ਜੂਨ ਜੂਨ ਤੱਕ ਤਾਂ ਮੁਸ਼ਕਲ ਹੈ ਇਹ ਹੋਣਾ। ਤੇ ਆ ਉੱਪਰ ਜਾ ਰਹੀ ਆ ਰੋਡ ਦਿੱਲੀ ਜੰਮੂ ਕਟੜਾ ਐਕਸਪ੍ਰੈਸਵੇ, ਸਾਹਮਣੇ ਲੁਧਿਆਣੇ ਵੱਲ ਨੂੰ ਜਾ ਰਹੀ ਆ। ਤੇ ਆਪਾਂ ਖੜ੍ਹੇ ਹਾਂ ਠਰੂਏ ਦੇ ਐਂਟਰੀ ਪੁਆਇੰਟ ਤੇ। ਤੇ ਇਹਦੇ ਨਾਲ ਆਪਾਂ ਜਿਹੜੀ ਵੀਡੀਓ ਨੂੰ ਇੱਥੋਂ ਹੁਣ ਸਮਾਪਤ ਵੀ ਕਰਾਂਗੇ, ਤੁਹਾਡੇ ਤੋਂ ਆਗਿਆ ਵੀ ਲਵਾਂਗੇ। ਬਣੇ ਰਹੋ ਮੇਰੇ ਨਾਲ। ਇੱਥੇ ਆਪਾਂ ਸਾਈਡ ਤੇ ਖੜ੍ਹ ਕੇ ਅੱਗੇ ਇਹਨੂੰ ਆਪਾਂ ਵੀਡੀਓ ਨੂੰ ਬੰਦ ਕਰਾਂਗੇ। ਆਪਾਂ ਜਿਹੜਾ ਖੜ੍ਹੇ ਹਾਂ ਭਾਰਤਮਾਲਾ ਰੋਡ ਟੂ ਪ੍ਰੋਸਪੈਰਿਟੀ ਲਿਖਿਆ ਹੋਇਆ, ਉੱਪਰ ਲਿਖਿਆ ਹੋਇਆ, ਪੱਥਰ ਜਿਹੇ ਲੱਗੇ ਹੋਏ ਆ, National Highway Authority of India. ਤੇ ਇਦਾਂ ਕਰਕੇ ਵਿੱਚ ਵਿੱਚ ਨਾ ਕੋਈ ਕੋਈ ਪੱਥਰ ਲਾਏ ਹੋਏ ਆ, ਭਾਰਤਮਾਲਾ ਵੀ ਲਿਖਿਆ ਹੋਇਆ ਹੈ ਜੀ, ਤੁਹਾਨੂੰ ਪੜ੍ਹ ਕੇ ਸੁਣਾਤਾ, ਰੋਡ ਟੂ ਪ੍ਰੋਸਪੈਰਿਟੀ। ਤੇ ਇਹ ਹੈ ਫਾਸਟੈਗ ਈਜੀ ਕਰੂਜ਼ ਫੀ ਪਲਾਜ਼ਾ ਅੱਗੇ ਬਣ ਰਿਹਾ, ਜਿਹਨੇ ਅੰਮ੍ਰਿਤਸਰ ਜਾਣਾ ਹੈਗਾ, ਜੰਮੂ ਕਟੜਾ ਜਾਣਾ, ਉਹਦੇ ਵਾਸਤੇ ਇਹ ਟੋਲ ਪਲਾਜ਼ਾ, ਇੱਥੋਂ ਤੁਸੀਂ ਐਂਟਰੀ ਲਓਗੇ। ਇਹ ਆਪਾਂ ਬਿਲਕੁਲ ਖੜੇ ਆ ਠਰੂਏ ਦੇ ਪੁਆਇੰਟ ਦੇ, ਇਹ ਠਰੂਏ ਵਾਲਾ ਪੁਆਇੰਟ ਆ। ਤੇ ਇੱਧਰ ਸੱਜੇ ਹੱਥ ਖਨੌਰੀ ਰਹਿ ਗਿਆ, ਖਨੌਰੀ ਰਹਿ ਗਿਆ ਤੇ ਖੱਬੇ ਹੱਥ ਰਹਿ ਗਿਆ ਕੈਥਲ। ਇਹ ਕੈਥਲ ਨੂੰ ਰੋਡ ਜਾ ਰਹੀ ਹੈ ਜਿੱਧਰ ਕਾਰਾਂ ਆਹ ਜਾ ਰਹੇ ਆ। ਇਹ ਸਾਹਮਣੇ ਜਿਹੜੀ ਉੱਤੇ ਭਾਰਤਮਾਲਾ ਰੋਡ ਜਿਹੜੀ ਦਿੱਲੀ ਨੂੰ ਜਾ ਰਹੀ ਹੈ। ਇਹਦੇ ਨਾਲ ਜਿਹੜੀ ਆਪਾਂ ਵੀਡੀਓ ਨੂੰ ਇੱਥੇ ਹੁਣ ਸਮਾਪਤ ਕਰਾਂਗੇ ਜੀ। ਇਹ ਸੀ ਤੁਹਾਨੂੰ ਮੈਂ ਦਿਖਾਇਆ ਭਾਰਤਮਾਲਾ ਰੋਡ ਤੇ ਤੁਹਾਨੂੰ ਦਿਖਾਇਆ ਵੀ ਜਿੱਥੋਂ ਅਗਲਾ ਪਾਰਟ ਆਪਾਂ ਸ਼ੁਰੂ ਕੀਤਾ ਸੀ ਵੀ ਕਿੰਨਾ ਕੰਮ ਰਹਿ ਗਿਆ ਹੈਗਾ ਤਈਪੁਰ ਤੋਂ ਪਿੱਛੇ, ਉਹ ਤੁਹਾਨੂੰ ਪਾਰਟ ਇੱਥੇ ਠਰੂਏ ਤੱਕ ਜਿਹੜਾ ਦਿਖਾਇਆ। ਤੇ ਕਾਫੀ ਕਈ ਵਾਰੀ ਲੰਬੀ ਵੀਡੀਓ ਹੋ ਜਾਂਦੀ ਆ ਵੀਡੀਓ, ਇਸ ਕਰਕੇ ਉਹਨੂੰ ਮੈਂ ਪਾਰਟ ਵਿੱਚ ਬਣਾ ਦਿੰਦਾ, ਵੀਹ ਪੱਚੀ ਮਿੰਟ ਦੇ ਚੱਲ ਜਾਂਦੀ ਹੈ, ਫਿਰ ਅੱਗੇ ਜਾ ਕੇ ਜਿਹੜੀ ਹੈ ਨਾ ਅਪਲੋਡਿੰਗ ਔਖੀ ਹੁੰਦੀ ਹੈ। ਇਸ ਕਰਕੇ ਇਸ ਵੀਡੀਓ ਨੂੰ ਵੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਆ ਤੇ ਇਹਦੇ ਨਾਲ ਮੈਨੂੰ ਦਿਓ ਇਜਾਜ਼ਤ ਸੁਰਿੰਦਰ ਸਿੰਘ ਨੂੰ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।